ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਵਿੱਚ ਜਿੰਨੀ ਸੰਗਤ ਆਉਂਦੀ ਸੀ, ਉਹਨਾਂ ਦੇ ਚਰਨਾਂ ਦੇ ਜਿਹੜੇ ਜੋੜੇ ਹੁੰਦੇ ਸੀ ਉਹਨੂੰ ਸਾਫ਼ ਕਰਦੇ ਰਹਿੰਦੇ ਸੀ। ਇਸ ਕਰਕੇ ਜਦੋਂ ਗੁਰਿਆਈ ਗੱਦੀ ਦੇਣੀ ਸੀ ਨਾ ਭਾਈ ਲਹਿਣੇ ਨੂੰ, ਤੇ ਗੁਰਿਆਈ ਬਖਸ਼ਣੀ ਸੀ ਮਹਾਰਾਜ ਜੀ ਨੇ, ਤੇ ਮਹਾਰਾਜ ਜੀ ਨੇ ਪੰਜ ਪੈਸੇ ਲਏ ਸੰਗਤ ਜੀ ਤਲੀ ਵਿੱਚ ਰੱਖ ਲਏ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕੋਲ ਨੇ, ਲਖਮੀ ਦਾਸ ਕੋਲ ਨੇ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕੋਲ ਨੇ, ਤੇ ਕੋਲ ਹੁੰਦਿਆਂ ਮਹਾਰਾਜ ਜੀ ਨੇ ਮੁੱਠੀ ਵਿੱਚ ਲੈ ਕੇ ਨਾ ਪੰਜ ਪੈਸੇ ਤੇ ਬਾਬਾ ਸ਼੍ਰੀ ਚੰਦ ਨੂੰ ਕਿਹਾ, ਸੁਪੁੱਤਰ ਜੀ ਦੱਸੋ ਸਾਡੀ ਮੁੱਠੀ ਵਿੱਚ ਕੀ ਹੈ? ਕਹਿੰਦੇ ਸਭ ਪਿਤਾ ਜੀ ਤੁਹਾਡੀ ਮੁੱਠੀ ਵਿੱਚ ਪੰਜ ਪੈਸੇ ਨੇ, ਹੋਰ ਕੀ ਹੈ? ਤੇ ਸਾਡੇ ਸਾਹਮਣੇ ਤੁਸਾਂ ਨੇ ਥਾਲੀ ਵਿੱਚੋਂ ਲਏ ਨੇ। ਸਤਿਗੁਰੂ ਜੀ ਕਹਿੰਦੇ, ਪੁੱਤਰ ਲਖਮੀ ਦਾਸ ਤੁਸੀਂ ਦੱਸੋ ਸਾਡੀ ਮੁੱਠੀ ਵਿੱਚ ਕੀ ਹੈ? ਕਹਿੰਦੇ ਵੀਰ ਨੇ ਕਿਹਾ ਪੰਜ ਪੈਸੇ ਤੇ ਸਾਡੇ ਸਾਹਮਣੇ ਥਾਲੀ ਚੋਂ ਲਏ ਨੇ, ਤੇ ਪੰਜ ਪੈਸੇ ਹੀ ਹੈ ਮਹਾਰਾਜ ਜੀ, ਹੋਰ ਤੁਹਾਡੀ ਮੁੱਠੀ 'ਚ ਕੀ ਹੈ? ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਮਹਾਰਾਜ ਜੀ ਜੋ ਆਪ ਜੀ ਦੇ ਸੁਪੁੱਤਰ ਕਹਿ ਰਹੇ ਨੇ ਉਹੀ ਸਾਡੇ ਸਾਹਮਣੇ, ਕਿਉਂਕਿ ਜੇ ਬਾਬਾ ਬੁੱਢਾ ਸਾਹਿਬ ਜੀ ਗੱਦੀ ਦੇ ਵਾਰਸ ਬਣ ਸਕਦੇ ਸੀ, ਪਰ ਉਹਨਾਂ ਵੀ ਇਹੋ ਗੱਲ ਕਹੀ। ਫਿਰ ਕਿਹਾ ਮੇਰੇ ਲਹਿਣੇ ਨੂੰ ਆਵਾਜ਼ ਦੇ। ਉਦੋਂ ਗੁਰਸਿੱਖ ਨੇ ਅਜੇ ਭਾਈ ਲਹਿਣਾ ਜੀ, ਗੁਰੂ ਗੱਦੀ ਨਹੀਂ ਮਿਲੀ ਹੈ। ਭਾਈ ਲਹਿਣੇ ਨੂੰ ਆਵਾਜ਼ ਦਿੱਤੀ, ਲਹਿਣਾ ਕਿੱਥੇ ਹੈ? ਕਹਿੰਦੇ ਸੰਗਤਾਂ ਦੇ ਚਰਨਾਂ ਦੇ ਜੋੜੇ ਸਾਫ਼ ਕਰ ਰਹੇ ਨੇ, ਛੇਤੀ ਨਾਲ ਆਵਾਜ਼ ਮਾਰੋ। ਬਾਬਾ ਬੁੱਢਾ ਸਾਹਿਬ ਜੀ ਗਏ, ਲਹਿਣਿਆ ਤੈਨੂੰ ਗੁਰੂ ਨਾਨਕ ਜੀ ਸੱਦਦੇ ਨੇ। ਲਹਿਣੇ ਦੀ ਆਵਾਜ਼ ਜਦੋਂ ਕੰਨੀ ਪਈ ਨਾ ਇਸ ਗੱਲ ਦੀ ਕਿ ਲਹਿਣਿਆ ਗੁਰੂ ਨਾਨਕ ਜੀ ਸੱਦਦੇ ਨੇ, ਗੁਰੂ ਨਾਨਕ ਜੀ ਦੇ ਸਿੱਖ ਭਾਈ ਲਹਿਣੇ ਦੀਆਂ ਅੱਖਾਂ 'ਚ ਹੰਝੂ ਆ ਗਏ। ਧੰਨ ਬਾਬਾ ਨਾਨਕਾ, ਤੈਨੂੰ ਆਪਣੇ ਨਿਮਾਣੇ ਜੇ ਗੁਰਸਿੱਖ ਦੀ ਵੀ ਯਾਦ ਹੈ। ਛੇਤੀ ਨਾਲ ਉੱਠੇ ਨੇ ਤੇ ਹੱਥ ਝਾੜਦਿਆਂ ਛੇਤੀ ਨਾਲ ਨਾ ਬਾਬੇ ਵੱਲ ਤੁਰ ਪਏ ਨੇ। ਤੇ ਜਦੋਂ ਬਾਬੇ ਵੱਲ ਗਏ ਤੇ ਨਹੀਂ ਕਿ ਸਿਰ ਵੱਲ ਖਲੋ ਗਏ ਨੇ, ਚਰਨਾਂ ਵੱਲ ਖਲੋ ਗਏ, ਸਿਰ ਨੀਵਾਂ ਕੀਤਾ, ਹੱਥ ਜੋੜੇ ਹੋਏ ਨੇ, ਅੱਖਾਂ ਤਾਂ ਨਹੀਂ ਚੁੱਕੀਆਂ ਜਾਂਦੀਆਂ, ਤੇ ਆਸਤੇ ਆਸਤੇ ਕਹਿੰਦੇ, ਬਾਬਾ ਹੁਕਮ ਕੀ ਤੁਹਾਡਾ, ਤੁਸੀਂ ਆਵਾਜ਼ ਦਿੱਤੀ ਹੈ। ਕਹਿੰਦੇ ਲਹਿਣਿਆ ਮੇਰੇ ਪੁੱਤਰਾਂ ਨੇ ਦੱਸ ਦਿੱਤਾ ਸਾਡੀ ਮੁੱਠੀ ਵਿੱਚ ਕੀ ਹੈ, ਹੁਣ ਤੇਥੋਂ ਵੀ ਸੁਣਨਾ ਚਾਹੁੰਦੇ ਸਾਡੀ ਮੁੱਠੀ 'ਚ ਕੀ ਹੈ। ਸਤਿਗੁਰੂ ਜੀ ਤੁਹਾਡੇ ਪੁੱਤਰਾਂ ਨੇ ਜੋ ਦੱਸਿਆ ਤੁਹਾਡੀ ਮੁੱਠੀ 'ਚ ਉਹੀ ਹੈ। ਨਹੀਂ ਲਹਿਣਿਆ ਤੂੰ ਦੱਸ। ਭਾਈ ਲਹਿਣਾ ਜੀ ਨਾ ਬੋਲੇ। ਫਿਰ ਕਿਹਾ ਲਹਿਣਿਆ ਦੱਸ ਸਾਡੀ ਮੁੱਠੀ 'ਚ ਕੀ ਹੈ। ਫਿਰ ਨਾ ਬੋਲੇ। ਤੀਸਰੀ ਵਾਰ ਕਿਹਾ ਤੈਨੂੰ ਹੁਕਮ ਨਹੀਂ ਸੁਣਦਾ ਸਾਡਾ, ਅਸੀਂ ਤੈਨੂੰ ਹੁਕਮ ਕਰਕੇ ਪੁੱਛ ਰਹੇ ਹਾਂ, ਲਹਿਣਿਆ ਸਾਡੀ ਮੁੱਠੀ ਵਿੱਚ ਕੀ ਹੈ? ਭਾਈ ਲਹਿਣਾ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ ਨੇ, ਨਮਸਕਾਰ ਕੀਤੀ, ਚਰਨਾਂ ਤੇ ਸੀਸ ਰੱਖਿਆ ਤੇ ਪ੍ਰੇਮ ਨਾਲ ਕਹਿੰਦੇ, ਬਾਬਾ ਦੱਸਣ ਯੋਗ ਤੇ ਨਹੀਂ ਆ, ਪਰ ਜੇ ਤੁਹਾਡਾ ਹੁਕਮ ਹੁੰਦਾ ਤੇ ਦੱਸਦਾ, ਤੁਹਾਡੀ ਮੁੱਠੀ ਵਿੱਚ ਲੋਕ ਤੇ ਪਰਲੋਕ ਬੱਝਾ ਪਿਆ।